ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਤਰਨਤਾਰਨ, ਸਰਦਾਰ ਗੁਰਮੇਲ ਸਿੰਘ ਹੁਣਾਂ ਦੇ ਫਾਰਮ ਤੇ ਆਏ ਆ। ਪੂਰੀ ਵੀਡੀਓ ਕਵਰ ਕੀਤੀ ਹੈ, ਸ਼ਾਰਟ ਵੀਡੀਓ ਦੇ ਵਿੱਚ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਗਗਨ ਵੀਰ, ਕੀ ਹਾਲ ਆ?
ਵਧੀਆ ਵਧੀਆ ਸੰਧੂ ਸਾਹਿਬ।
ਤੇ ਗਗਨ ਭਰਾ, ਚਾਰ ਵਹਿੜਾਂ ਨੇ ਅੱਜ ਆਪਣੇ ਕੋਲ ਤੇ ਦੋ ਸੂਈਆਂ ਵੱਛੀਆਂ, ਦੋ ਹੀ ਗੱਭਣ ਹਨਾ।
ਚਾਰ ਵੜਾਂ ਜੀ, ਚਾਰ। ਹਾਂਜੀ ਹਾਂਜੀ।
ਆਹ ਬਹੁਤ ਵਧੀਆ ਖੂਬਸੂਰਤ ਵਹਿੜ ਆ। ਵੈਸੇ ਵਹਿੜਾਂ ਤਾਂ ਸਾਰੀਆਂ ਚੰਗੀਆਂ ਆਪੋ ਆਪਣੀ ਥਾਂ ਤੇ।
ਸੰਧੂ ਸਾਹਿਬ ਦੋਂਦੀ ਆ ਵੱਛੀ, ਇਹ ਪਰਸੋਂ ਰਾਤ ਦੀ ਸੂਈ ਆ।
ਲਓ ਜੀ, ਪਿਓਰ ਜਿਹੜੀ ਪਿਓਰ ਦੋ ਦੰਦ ਵੱਛੀ ਆ ਤੇ ਪਰਸੋਂ ਦੀ ਸੂਈ ਆ, ਠੀਕ ਆ ਜੀ।
ਇਹ ਥੱਲੇ ਪੰਦਰਾਂ ਕਿਲੋ ਹੁਣ ਬੋਲਾ ਵਾ। ਹਾਂਜੀ, ਬਾਕੀ ਆਪਾਂ ਧਾਰਾਂ ਮਰਾਈਆਂ ਵੀਡੀਓ ਦੇ ਵਿੱਚ ਸਾਰੀ ਚ।
ਪੰਦਰਾਂ ਕਿਲੋ ਬੋਲਾ, ਪੰਦਰਾਂ ਕਿਲੋ ਬੋਲਾ, ਮਗਰ ਵੀ ਵੱਛੀ ਆ, ਠੀਕ ਆ ਜੀ।
ਪੰਦਰਾਂ ਕਿਲੋ ਐ ਨੈਟ ਬੋਲਾ ਵਾ।
ਜਰਸੀ ਬਰੀਡ ਦੇ ਵਿੱਚ ਵੱਛੀ ਆ।
ਹਾਂਜੀ ਹਾਂਜੀ
ਆਪ ਜਿਹੜੀ ਆ ਪਿਓਰ ਦੋ ਦੰਦ ਆ। ਮੇਰੇ ਭਰਾਵਾਂ ਨੂੰ ਇੱਕ ਵਾਰੀ ਫੇਰ ਆਪਾਂ ਰਿਪੀਟ ਕਰਦੇ ਨੇ। ਬੂਥੀ ਵੇਖੋ, ਟੋਆ ਵੇਖੋ ਦੋਵਾਂ ਅੱਖਾਂ ਦੇ ਵਿੱਚ, ਛੋਟਾ ਕੰਨ, ਬੋਦੀ, ਬਾਕੀ ਰੰਗ ਰੈੱਡ ਕਲਰ ਦੇ ਵਿੱਚ, ਵੇਨਸ ਵੂਨਸ ਕਰਮ ਵਾਲੀ ਵੇਖੋ ਤੁਸੀਂ, ਬਿਲਕੁਲ ਜਿਵੇਂ ਇੰਡੀਆ ਦਾ ਨਕਸ਼ਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਸੋਹਣੀ ਥੱਲਿਓਂ ਸਪੇਸ ਗੈਪ ਆ। ਇਹਦਾ ਗਗਨ ਮੁੱਲ ਵੀਰੇ ਕੀ ਰਹੂਗਾ?
ਮੁੱਲ ਸੰਧੂ ਸਾਹਿਬ ਭਾਵੇਂ ਅੱਸੀ ਪਚਾਸੀ ਜੋ ਮਰਜ਼ੀ ਕਰੀਏ, ਪਝੱਤਰ ਦੀ ਬਿਲਕੁਲ ਆਪਾਂ ਦੇਣੀ ਆ।
ਹਾਂ, ਪਝੱਤਰ ਦੀ।
ਹਾਂ, ਜਿਹੜੀ ਹਾਂ ਤੇ ਨਾ ਬਸ।
ਲਓ ਜੀ, ਪਝੱਤਰ ਹਜ਼ਾਰ ਦੀ ਇਹ ਫਾਈਨਲ ਅੱਜ ਤੁਹਾਨੂੰ ਮਿਲ ਜੂਗੀ। ਯੈਸ ਨੋ ਪਲੂਣ ਪਹਿਲਾ ਸੂਆ ਵੱਛੀ ਏ, ਬਾਕੀ ਬਹੁਤ ਖੂਬਸੂਰਤ, ਲਾਜਵਾਬ। ਇੱਧਰ ਸੈਕਿੰਡ ਨੰਬਰ ਤੇ ਇਹ ਬੈਠ ਕਿਵੇਂ ਆ?
ਸੰਧੂ ਸਾਹਿਬ ਪਹਿਲਾ ਸੂਆ, ਚਾਰ ਦੰਦ ਆ ਜੀ, ਪਰਸੋਂ ਰਾਤ ਦੀ ਸੂਈ ਹੈ ਵੀ।
ਲਓ ਜੀ, ਪਰਸੋਂ ਰਾਤ,
ਇਹ ਪੰਦਰਾਂ ਸੋਲਾਂ ਕਿਲੋ ਇਹ ਥੱਲੇ ਬੋਲਾ ਵਾ ਹੁਣ।
ਠੀਕ ਆ ਜੀ।
ਹਾਂਜੀ, ਚਾਰ ਦੰਦ ਜੀ, ਚਾਰ ਦੰਦ, ਮਗਰ ਵੱਛੀ ਇਹਦੇ ਵੀ।
ਲਓ ਜੀ, ਇਹ ਚੌਕੀ ਚਾਰ ਦੰਦ ਆ ਹਨਾ। ਲਓ ਜੀ, ਬਹੁਤ ਪਿਆਰੀ ਵੱਛੀ ਆ। ਇੱਧਰ ਵੈੜ ਦਾ ਤੁਹਾਨੂੰ ਇੱਕ ਵਾਰੀ ਆਪਾਂ ਡਿਜ਼ਾਈਨ ਵਿਖਾ ਦਈਏ ਲੇਵੇ ਦਾ। ਨਾੜਾ ਨੂੜਾ ਮੇਰਾ ਵੀਰ ਵੇਖ ਲਓ, ਬਾਕੀ ਥਣ ਸਪੇਸ ਗੈਪ, ਮੁੱਠੀ ਥਣ
ਬਾਈ ਤੇਈ ਕਿਲੋ ਦੁੱਧ ਸੰਧੂ ਸਾਹਿਬ ਆਰਾਮ ਨਾਲ ਭਰ ਦੂਗੀ ਪਹਿਲਣੀ।
ਕਰੋ ਚੈੱਕ।
ਹੁਣ ਸੋਲਾਂ ਸਤਾਰਾਂ ਕਿਲੋ ਬੋਲਾ ਆਊਗਾ।
ਸੋ ਮਗਰ ਵੀ ਵੱਛੀ ਏ, ਆਪ ਵੀ ਵੱਛੀ ਆ, ਠੀਕ ਆ ਜੀ।
ਹਾਂਜੀ, ਮੁੱਲ ਇਹ ਵੀ ਪਝੱਤਰ ਦੀ ਬਿਲਕੁਲ ਦੇਣੀ ਆ।
ਤੇ ਇਹਦਾ ਮੁੱਲ ਕੀ ਰਹੂਗਾ? ਵੀ ਹੁਣ ਇਸ ਵਕਤ ਸੋਲਾਂ ਸਤਾਰਾਂ ਕਿਲੋ ਬੋਲਾ ਹੀ ਆ, ਠੀਕ ਆ।
ਸੋਲਾਂ ਕਿਲੋ ਤੇ ਪੱਕਾ ਨਾ ਬੋਲਾ।
ਸੋਲਾਂ ਕਿਲੋ ਬੋਲਾ ਲਈ ਫਿਰਦੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ, ਲੜੇ ਨਾ ਆ ਕੇ ਉਹਦਾ ਵੱਧ ਘੱਟ ਪਾਇਆ ਦੋਵੇਂ, ਮੈਂ ਕਿਹਾ ਪਝੱਤਰ
ਤੇ ਵੀ ਬਿਲਕੁਲ ਦੋਨੋਂ ਜੋੜੀ ਜਿਹੜੀ ਪਝੱਤਰ ਪਝੱਤਰ ਹਜ਼ਾਰ ਦੀ ਆ, ਠੀਕ ਆ ਜੀ, ਠੀਕ ਆ।
ਪਝੱਤਰ ਪਝੱਤਰ ਦੀ।
ਇੱਧਰ ਮੇਰਾ ਵੀਰ ਚੈੱਕ ਕਰੋ, ਗੋਲਾ ਗਾਲਾ ਵੀ ਵੱਛੀ ਦਾ ਲਾਜਵਾਬ। ਦੂਜਾ ਸੂਆ।
ਦੂਜਾ ਸੂਆ ਸੰਧੂ ਸਾਹਿਬ ਛੇ ਦੰਦ ਆ ਜੀ ਇਹ।
ਲਓ ਜੀ, ਛੇ ਦੰਦ ਛਿੱਗੀ ਵੈੜ ਦਿਖਾ ਰਹੇ ਤੁਹਾਨੂੰ, ਦੂਜਾ ਸੂਆ ਸੂਣ ਵਾਲੀ ਆ।
ਹਾਂਜੀ,
ਬਾਕੀ ਥੱਲਿਓਂ ਤੁਸੀਂ ਵੇਖੋਗੇ ਢਿੱਲ ਢੁੱਲ ਤੋਂ ਇੱਕ ਵਾਰੀ ਨਾਰਮਲੀ ਅੰਦਾਜ਼ਾ ਲਾ ਲਓ ਵੀ ਛੇ ਸੱਤ ਦਿਨ ਹਜੇ ਲੈਂਦੀ ਆ, ਹਫ਼ਤਾ ਅੱਠ ਦਿਨ ਵੀ ਲੈਂਦੀ ਆ, ਠੀਕ ਆ ਜੀ।
ਬਹੁਤ ਜ਼ਿਆਦੀ ਠੰਡੀ ਸੰਧੂ ਸਾਹਿਬ। ਸੰਧੂ ਸਾਹਿਬ ਤੇਈ ਚੌਵੀ ਕਿਲੋ ਵਾਲੀ ਆ ਇਹ,
ਹਾਂ, ਲੈ ਵੀ ਗਗਨ ਭਰਾ, ਐ ਨੂੰ ਇੱਕ ਕੇ ਵਿਖਾ ਦੇ, ਆ ਵਿਖਾ ਦਿਓ। ਲੜਾ ਲੁੜਾ ਕਾਫੀ ਆ, ਪਲੀ ਪਲੀਤੀ ਬਹੁਤ ਜ਼ਿਆਦੀ ਹੈ, ਜਿਵੇਂ ਗਗਨਾਂ ਦਾ ਹੁੰਦਾ ਵੀ ਪਲੀ ਸਭੀ ਪੂਰੀ ਆ, ਢੋਲ ਹੀ ਬੰਨੂਗੀ ਥੱਲਿਓਂ ਵੀ ਹਨਾ ਗਗਨ।
ਪੂਰੀ ਪੂਰੀ ਰਹੇ ਬੰਦੇ ਤੇ। ਮੈਂ ਨਾ ਇੱਧਰ ਵੇਖੋ ਕੀ ਬਣਾਈ ਫਿਰਦੀ।
ਬਹੁਤ ਵਧੀਆ ਡਿਜ਼ਾਈਨ, ਰੰਗ ਰੁੰਗ ਬਹੁਤ ਸੋਹਣਾ। ਤੇ ਕੀ ਮੁੱਲ ਆ ਭਰਾ?
ਹਾਂਜੀ, ਮੁੱਲ ਸੰਧੂ ਸਾਹਿਬ ਸੱਤਰ ਪਝੱਤਰ ਜੋ ਮਰਜ਼ੀ, ਛਿਆਹਠ ਦੀ ਬਿਲਕੁਲ ਦੇਣੀ ਆ।
ਛਿਆਹਠ ਹਜ਼ਾਰ ਦੀ ਜੈਸ ਨੂੰ ਆ। ਅੱਗੇ ਇੱਕ ਤੀਜੇ ਸੂਬੇ ਵਾਲੀ ਵੈੜ ਵਿਖਾ ਦਿੰਦੇ ਤੁਹਾਨੂੰ।
ਹਾਂ ਹਾਂਜੀ
ਤੀਜਾ ਸੂਆ ਵੱਡੇ ਕੱਦ ਬੁੱਤ ਦੇ ਵਿੱਚ ਆ, ਥੱਲਿਓਂ ਡਿਜ਼ਾਈਨ ਇਹਦਾ ਵੀ ਚੰਗਾ। ਮੇਰਾ ਭਰਾ ਕੋਈ ਇਹ ਨਾ ਆਖੇ ਵੀ ਤੀਜੇ ਸੂਏ ਅਸੀਂ ਖਰੀਦਣੀ ਆ ਤੇ ਥੱਲਿਓਂ ਕੋਈ ਅਧੂਰੀ ਹੋਊਗੀ।
ਹਾਂਜੀ
ਇਹ ਵੀ ਕਰਮ ਵਾਲੀ ਵੇਖੋ, ਥੱਲਿਓਂ ਫੱਟੇ ਲਾਊਗੀ, ਅਜੇ ਦਿਨ ਲੈਂਦੀ ਅੱਠ ਸੱਤ।
ਹਾਂਜੀ।
ਵੱਡੇ ਕੱਦ ਹਾਈਟ ਦੇ ਵਿੱਚ ਆ। ਗਗਨ ਕਿੰਨਾ ਮਤਲਬ ਕਿ ਰੇਟ ਕੀ ਰਹੂਗਾ?
ਰੇਟ ਸੰਧੂ ਸਾਹਿਬ ਸੱਠ ਕਰੀਏ, ਪਚਵੰਜਾ ਦੀ ਦੇਣੀ ਆ, ਉਹ ਚੋਂ ਦੋ ਸੌ ਰੁਪਿਆ ਛੋਟ ਹੀ ਹੋਣੀ ਬਸ।
ਲਓ ਜੀ, ਦੋ ਸੌ ਰੁਪਇਆ ਛੋਟ ਆ ਪਚਵੰਜਾ ਹਜ਼ਾਰ ਦੇ ਵਿੱਚੋਂ।
ਹਾਂ,
ਇਹ ਅੱਜ ਗਗਨ ਵੀਰ ਦੇ ਫਾਰਮ ਤੇ ਇਸ ਕਿੱਲੇ ਤੇ ਨਗ ਨੇ, ਠੀਕ ਆ ਜੀ, ਚਾਰ। ਪੂਰੀ ਵੀਡੀਓ ਵੀ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰ ਦਿਆਂਗੇ। ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।